ਸੁਣੋ ਮੇਰੀ ਇੱਕ, ਨੌ ਦੀਆਂ ਨੌ ਖਾਲੀ ਕਰਨ ਦੀ ਗੱਲ ਤਾਂ ਦੂਰ ਆ, ਤੂੰ ਸਾਡੇ ਸਾਹਮਣੇ ਆ ਕੇ ਨਾ ਆਪਦਾ ਪਿਸਟਲ ਨਾ ਤੂੰ ਕਮਰ ਕੱਸੇ ਚੋਂ ਕੱਢ ਕੇ ਦਿਖਾਈ। ਤੈਨੂੰ ਸਾਲਿਆ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਮਹਾਰਾਜ ਦਾ ਇੱਕ ਪਾਸੇ ਸਰੂਪ ਰੱਖੀ ਬੈਠਾ, ਦੂਜੇ ਪਾਸੇ ਤੂੰ ਤੋਂ ਕਾਲੀ ਮਾਤਾ ਦੀਆਂ ਦੇਵਤਿਆਂ ਦੀਆਂ ਜੋਤਾਂ ਲਵਾਵੇਂ? ਕਿਹਨੇ ਅਧਿਕਾਰ ਦਿੱਤਾ? ਤੇ ਹੁਣ ਅਸੀਂ ਇਹਦੇ ਚਿੱਠੇ ਖੋਲੀ ਜਾਂਦੇ ਆ, ਠੀਕ ਹੈ। ਸਾਡੇ ਕੋਲੇ ਵਾਧੂ ਸਬੂਤ ਆਈ ਜਾਂਦੇ ਆ, ਵਾਧੂ ਪ੍ਰੂਫ ਆਈ ਜਾਂਦੇ ਆ, ਵੀਡੀਓ ਵੂਡੀਓ ਸਾਡੇ ਕੋਲੇ ਬੜੀਆਂ ਆਈ ਜਾਂਦੀਆਂ ਨੇਗੀਆਂ, ਤੇ ਜਿਵੇਂ ਜਿਵੇਂ ਆਉਣਗੀਆਂ ਅਸੀਂ ਉਵੇਂ ਉਵੇਂ ਵਾਇਰਲ ਕਰਾਂਗੇ, ਸਾਨੂੰ ਕਿਸੇ ਦਾ ਡਰ ਨਹੀਂ, ਠੀਕ ਹੈ ਨਾ। ਤੇ ਆ ਜਿਹੜੀ ਇਹ ਗੱਲ ਕਹਿੰਦਾ ਗਾ ਸਾਡੇ ਨਾਲ ਦੇ ਸਿੰਘਾਂ ਨੂੰ, ਠੀਕ ਹੈ, ਭਾਈ ਹਰਪ੍ਰੀਤ ਸਿੰਘ ਕੋਟਕਪੂਰੇ ਵਾਲੇ, ਉਹਨਾਂ ਨੂੰ ਇਹਨੇ ਧਮਕੀ ਦਿੱਤੀ ਆ, ਉਹ ਆਡੀਓ ਦੇ ਵਿੱਚ ਉਵੇਂ ਜੇਕਰ ਸੁਣਾਈ ਦਿੱਤੀ ਆ, ਤੇ ਨਾਲ ਸਾਨੂੰ ਵੀ ਧਮਕੀ ਦਿੱਤੀ ਆ ਹੋਏ ਨੇ, ਕਹਿੰਦਾ ਮੈਂ ਨੌ ਦੀਆਂ ਨੌ ਤੁਹਾਡੀ ਹਿੱਕ ਤੇ ਖਾਲੀ ਕਰ ਦੂੰਗਾ। ਗੱਲ ਸੁਣੋ ਮੇਰੀ ਇੱਕ, ਨੌ ਦੀਆਂ ਨੌ ਖਾਲੀ ਕਰਨ ਦੀ ਗੱਲ ਤਾਂ ਦੂਰ ਆ, ਤੂੰ ਸਾਡੇ ਸਾਹਮਣੇ ਆ ਕੇ ਨਾ ਆਪਦਾ ਪਿਸਟਲ ਨਾ ਤੂੰ ਕਮਰ ਕੱਸੇ ਚੋਂ ਕੱਢ ਕੇ ਦਿਖਾਈ, ਜੇ ਤੇਰੇ 'ਚ ਐਡੀ ਜ਼ਰੂਰਤ ਆ, ਠੀਕ ਹੈ। ਤੇ ਤੂੰ ਮਾੜੇ ਬੰਦਿਆਂ ਨੂੰ ਡਰਾਉਣ ਜਾਣਦਾ, ਮਾਰ ਮਾਰ ਡਾਂਗ ਅਸੀਂ ਤਾਂ ਮੌਰ ਕੁੱਟਦੇ ਆ ਕਿ ਤੂੰ ਆ ਕਿੱਥੇ ਆਉਣਾ, ਠੀਕ ਹੈ ਨਾ। ਨਾਲੇ ਤੇਰੇ ਕੋਲੇ ਅਸਲਾ, ਸਾਡੇ ਕੋਲੇ ਡੱਕਾ ਨਹੀਂ, ਸਾਡੇ ਕੋਲ ਤਾਂ ਗੁਰੂ ਮਹਾਰਾਜ ਦੇ ਦਿੱਤੇ ਹੋਏ ਸ਼ਸਤਰ ਨੇ, ਸਾਡੇ ਕੋਲੇ ਕੋਈ ਅਸਲਾ ਨਹੀਂ ਹੈਗਾ ਵੀ ਅਸੀਂ ਉਹਦੇ ਸਿਰ ਤੇ ਬੁੜਕਦੇ ਹਾਂ, ਠੀਕ ਹੈ ਨਾ। ਤੇਰੇ ਕੋਲੇ ਅਸਲਾ ਹੈਗਾ, ਜਿੱਥੇ ਮਰਜ਼ੀ ਆ ਜੀ, ਲਲਕਾਰ ਕੇ ਆ ਜੀ, ਪਿੱਠ ਪਿੱਛੇ ਵਾਰ ਨਾ ਕਰੀ, ਠੀਕ ਹੈ ਨਾ। ਜੇ ਮਰਦ ਆ ਅਸਲੀ, ਬੰਦਾ ਅਸਲੀ, ਤੈਨੂੰ ਮਰਦ ਫੇਰ ਮੰਨਾਂਗੇ, ਟਾਈਮ ਬੰਨ ਕੇ ਆ ਜੀ, ਜਦੋਂ ਮਰਜ਼ੀ ਆ ਜੀ, ਠੀਕ ਹੈ, ਲਲਕਾਰ ਕੇ, ਕੋਈ ਚੱਕਰ ਹੀ ਨਹੀਂ, ਲਿਆਈ ਜਿਹਨੂੰ ਲੈਣ ਲਿਆਉਣਾ ਹੋਇਆ। ਤੇ ਦੂਸਰੀ ਗੱਲ, ਜਿਹੜੀਆਂ ਤੂੰ ਗਾਲਾਂ ਕੱਢਦਾ, ਊਂ ਤਾਂ ਤੂੰ ਇੱਕ ਪਾਸੇ ਤੋਂ ਕਹਿੰਦਾ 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 ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਠੀਕ ਹੈ, ਸਾਧੂ ਸੰਤਾਂ ਨੂੰ ਕਾਹਦੇ ਵਾਸਤੇ ਗਾਲ ਕੱਢੀ ਹੈਗੀ ਤੈਂ? ਜੇ ਤੂੰ ਉਹ ਪਖੰਡੀ ਸਾਧ ਫੜਿਆ ਸੀ, ਤੂੰ ਆਪਦੇ ਘਰੇ ਪਰਤਿਆਉਂਦਾ ਸੀ, ਤੂੰ ਬਾਹਰ ਪਰਤਿਆਵਾ ਲੈ ਸਕਦਾ ਸੀਗਾ, ਠੀਕ ਹੈ। ਤੈਨੂੰ ਸਾਲਿਆ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਮਹਾਰਾਜ ਦਾ ਇੱਕ ਪਾਸੇ ਸਰੂਪ ਰੱਖੀ ਬੈਠਾ, ਦੂਜੇ ਪਾਸੇ ਤੂੰ ਤੋਂ ਕਾਲੀ ਮਾਤਾ ਦੀਆਂ ਦੇਵਤਿਆਂ ਦੀਆਂ ਜੋਤਾਂ ਲਵਾਵੇਂ? ਕਿਹਨੇ ਅਧਿਕਾਰ ਦਿੱਤਾ ਤੈਨੂੰ? ਚੱਕ ਕੇ ਮੂੰਹ ਤੂੰ ਇੱਕ ਪਾਸੇ ਬੇ ਉਹ ਬੇਅਦਬੀ ਨਾਲੋਂ ਤੇਰਾ ਇਹ ਘੱਟ ਆ ਕੰਮ? ਉਹ ਆਪਣੇ ਵਿੱਚ ਬੰਦੇ ਕਹਿੰਦੇ ਨੇ ਵੀ ਮਹਾਰਾਜ ਦੀ ਉੱਥੇ ਬੇਅਦਬੀ ਹੋ ਗਈ, ਇੱਥੇ ਹੋ ਗਈ, ਹੁੰਦੀ ਆ, ਠੀਕ ਹੈ। ਉਹ ਜੇ ਕਤੀੜਾਂ ਨੂੰ ਗੱਡੀ ਚਾੜਨਾ ਚਾਹੀਦਾ, ਤੇ ਤੂੰ ਵੀ ਫਿਰ ਤਾਂ ਇਸ ਹਿਸਾਬ ਨਾਲ ਉਹਨਾਂ ਚੋਂ ਹੀ ਆਉਣਾ ਗਾ। ਤੂੰ ਚੱਕ ਕੇ ਮੂੰਹ ਉੱਥੇ ਇੱਕ ਪਾਸੇ ਮਹਾਰਾਜ ਦਾ ਪ੍ਰਕਾਸ਼ ਰੱਖੀ ਬੈਠਾ ਅੰਦਰ, ਇੱਕ ਪਾਸੇ ਤੂੰ ਲਿਆ ਕੇ ਪਖੰਡੀ ਤਾਂਤਰੀ, ਠੀਕ ਹੈ, ਆਪ ਲਾਲ ਟਿੱਕਾ ਕਾਹਦੇ ਵਾਸਤੇ ਲਾਇਆ ਤੈਂ? ਕੀ ਅਧਿਕਾਰ ਆ ਤੈਨੂੰ ਪੰਜ ਪੰਜ ਕਕਾਰ ਪਾ ਕੇ ਆਪਾਂ ਗੁਰੂ ਮਹਾਰਾਜ ਦੇ ਤੂੰ ਮੱਥੇ ਦੇ ਉੱਤੇ ਇੱਕ ਲਾਲ ਟਿੱਕਾ ਲਾ ਰੱਖਿਆ ਤਾਂਤਰਿਕ ਤੋਂ, ਠੀਕ ਹੈ। ਕੱਲੇ ਕਸਹਿਰੇ 'ਚ ਤੇ ਬਲੈਣ 'ਚ, ਬਲੈਣ ਕੌਣ ਪਾਉਂਦਾ ਹੁੰਦਾ ਗਾ? ਅੰਮ੍ਰਿਤਧਾਰੀ ਬੰਦਾ, ਠੀਕ ਹੈ। ਤੂੰ ਪਾ ਕੇ ਬਲੈਣ ਉੱਥੇ ਪਾ ਕੇ ਕਛਹਿਰਾ ਐ ਚੌੜਾ ਹੋਇਆ ਬੈਠਾ, ਇਹ ਤੇਰੀ ਕੋਈ ਬੰਦਿਆਂ ਵਾਲੀ ਗੱਲ ਆ? ਇਹ ਕਿਹੜੇ ਪਾਸੋਂ ਸਿੰਘ ਆਂਗਾ ਤੂੰ? ਚੱਕ ਕੇ ਮੂੰਹ ਤੂੰ ਇਹੋ ਜਿਹਾ ਪਖੰਡ ਕਰੀ ਜਾਂਦਾ, ਪਖੰਡ ਨੂੰ ਤਾਂ ਤੂੰ ਆਪ ਬੜਾਵਾ ਦੇਈ ਜਾਂਦਾ ਗਾ। ਤੂੰ ਭੱਜ ਲੈ ਜਿੱਥੇ ਭੱਜਣਾ, ਠੀਕ ਹੈ, ਜੋ ਤੇਥੋਂ ਹੁੰਦਾ ਕਰ ਲਈ, ਵੱਧ ਤੋਂ ਵੱਧ ਤੂੰ ਕੀ ਕਰੇਂਗਾ? ਸਾਡੇ ਤੇ ਤੂੰ ਝੂਠੇ ਪਰਚੇ ਕਰਵਾ ਸਕਦਾ, ਠੀਕ ਹੈ ਨਾ, ਝੂਠੇ ਪਰਚੇ ਕਰਵਾ ਸਕਦਾ ਜਾਂ ਸਾਡਾ ਟਾਈਮ ਚੁਕਾ ਸਕਦਾ, ਸਾਡੇ ਗੋਲੀ ਮਰਵਾ ਸਕਦਾ, ਠੀਕ ਹੈ ਨਾ, ਕਿਉਂਕਿ ਤੇਰੇ ਵਰਗੇ ਬੰਦੇ ਇਹੋ ਜਿਹਾ ਕੁਛ ਹੀ ਕਰ ਸਕਦੇ ਨੇ, ਹੋਰ ਤੂੰ ਸਾਡਾ ਡਾਲ ਨਹੀਂ ਕਰ ਸਕਦਾ। ਜੇ ਤੂੰ ਕਹੇ ਵੀ ਸਾਡਾ ਮੂੰਹ ਬੰਦ ਕਰ ਦੇਗਾ, ਜਮਾ ਨਹੀਂ ਤੇਰਾ ਭੁਲੇਖਾ, ਠੀਕ ਹੈ ਨਾ। ਜਿੱਥੋਂ ਮਰਜ਼ੀ ਦੇਖਣ ਦੁੱਖਣ ਵਾਲਾ ਵਹਿਮ ਹੋਇਆ, ਜਦੋਂ ਮਰਜ਼ੀ ਲਲਕਾਰ ਦੀ, ਤੇਰੇ ਸਾਹਮਣੇ ਆ ਜਾਂਗੇ, ਠੀਕ ਹੈ ਨਾ, ਇਹ ਨਹੀਂ ਕੋਈ ਚੱਕਰ ਹੈਗਾ। ਤੇ ਦੂਸਰੀ ਗੱਲ, ਇਹ ਭੁਲੇਖਾ ਨਾ ਰੱਖੀ ਵੀ ਇਹ ਚੁੱਪ ਕਰਕੇ ਬਹਿ ਜਾਣਗੇ। ਤੂੰ ਆ ਕੀ ਕਰਦਾ? ਜੇ ਮੇਰੀ ਗੱਲ ਸੁਣ, ਪਹਿਲਾਂ ਜੋ ਕੁਛ ਵੀ ਮੈਂ ਸੀਗਾ ਆਪਦੀ ਲਾਈਫ ਦੇ ਵਿੱਚ, ਠੀਕ ਹੈ ਨਾ, ਜੋ ਵੀ ਕੀਤਾ ਮੈਂ, ਇਸ ਟਾਈਮ ਮੇਰੇ ਇੰਸਟਾ ਅਕਾਊਂਟ ਤੇ, YouTube ਤੇ, ਫੇਸਬੁੱਕ ਤੇ ਉਵੇਂ ਜਿੱਕਰੀ ਮੇਰੀਆਂ ਵੀਡੀਓ ਪਾਈਆਂ ਨੇਗੀਆਂ, ਮੈਂ ਕੁਛ ਵੀ ਡਿਲੀਟ ਨਹੀਂ ਕਰਿਆ। ਕਿਉਂ ਕਿਉਂ ਕਰਾਂ ਬਈ? ਮੈਂ ਇੱਕ ਸੱਚਾ ਬੰਦਾ, ਠੀਕ ਹੈ, ਸਹੀ ਆਪਦੀ ਜਗ੍ਹਾ ਤੇ, ਤਾਂ ਨਹੀਂ ਮੈਂ ਡਿਲੀਟ ਕਰਦਾ। ਤੇ ਜਿਹੜਾ ਬੰਦਾ ਝੂਠਾ ਉਹ ਡਿਲੀਟ ਕਰੂਗਾ, ਕਿਉਂਕਿ ਸਾਰਿਆਂ ਨੂੰ ਪਤਾ, ਠੀਕ ਹੈ, ਮੈਨੂੰ ਥੋੜ੍ਹਾ ਟਾਈਮ ਹੀ ਹੋਇਆਗਾ ਸਿੰਘ ਸਜੇ ਨੂੰ। ਇਹ ਤੋਂ ਪਹਿਲਾਂ ਮੈਂ ਮੋਨਾ ਸੀਗਾ, ਮੋਨੇ ਨੇ ਮੈਂ ਜੋ ਵੀ ਕੀਤਾ, ਪਰ ਤੇਰੇ ਵਾਂਗੂ ਕਿਸੇ ਦੇ ਅੱਗੇ ਝੁੱਕ ਕੇ ਮਾਫੀ ਨਹੀਂ ਮੰਗੀ, ਕਿਸੇ ਤੋਂ ਛਿੱਤਰ ਨਹੀਂ ਖਾਧੇ। ਮੰਢੀਰ ਮੱਤ ਮੇਰੀ ਜ਼ਰੂਰ ਸੀ, ਠੀਕ ਹੈ ਨਾ। ਤੇਰੇ ਅੱਗੇ ਇਹ ਤੋਂ ਪਹਿਲਾਂ ਜਿਹੇ ਜਿਹੇ ਆਉਂਦੇ ਸੀ ਨਾ ਚੜ੍ਹ ਚੜ੍ਹ ਕੇ, ਉਹੋ ਜਿਹੀ ਹਵਾ ਹੀ ਕੱਢਦਾ ਸੀਗਾ ਮੈਂ। ਵੀਡੀਓ ਉਵੇਂ ਜਿੱਕਰੀ ਪਈਆਂ ਮੇਰੇ ਅਕਾਊਂਟ ਤੇ, ਜਦੋਂ ਮਰਜ਼ੀ ਕਰ ਲਈ ਚੈੱਕ। ਮੋਨੇ ਦੀਆਂ ਤੂੰ ਮੇਰੀਆਂ ਲਾ ਕੇ ਫੋਟੋਆਂ, ਸਟੇਟਸ ਲਾ ਕੇ ਤੂੰ ਬਦਨਾਮ ਕੀ ਕਰੇਂਗਾ ਮੈਨੂੰ? ਜਾਂ ਤਾਂ ਕੋਈ ਮੈਂ ਅੰਮ੍ਰਿਤ ਪਾਨ ਕਰਨ ਤੋਂ ਬਾਅਦ, ਬਾਣੇ ਤੋਂ ਬਾਅਦ ਜੇ ਮੈਂ ਕੋਈ ਗਲਤੀ ਕੀਤੀ ਆ ਤਾਂ ਮੈਂ ਸਜ਼ਾ ਦਾ ਹੱਕਦਾਰ ਹੋਊਂਗਾ, ਠੀਕ ਆ। ਤਾਂ ਤੂੰ ਲਿਆ, ਪ੍ਰੂਫ ਕਰ ਤੇ ਮੈਂ ਆਪਦੀ ਬਣਦੀ ਸਜ਼ਾ ਮੈਨੂੰ ਦਿਓ, ਜੋ ਵੀ ਆ ਖਾਲਸਾ ਪੰਥ ਦੇਵੇ, ਠੀਕ ਹੈ ਨਾ। ਤੂੰ ਚੱਕ ਕੇ ਮੇਰੀਆਂ ਪੁਰਾਣੀਆਂ ਫੋਟੋਆਂ ਤੂੰ ਮੈਨੂੰ ਬਦਨਾਮ ਕਰਨ ਲਈ ਤੁਰ ਪਿਆ। ਉਹ ਜਾ ਓਏ, ਜਿੰਨੀਆਂ ਮਰਜ਼ੀ ਚੱਕ ਲੈ, ਠੀਕ ਆ, ਮੈਂ ਡਿਲੀਟ ਨਹੀਂ ਕਰਦਾ। ਮੇਰੇ ਅਕਾਊਂਟ ਤੇ ਪੁਰਾਣੀਆਂ ਵੀਡੀਓ, ਫੋਟੋਆਂ ਸਾਰਾ ਕੁਝ ਪਿਆ ਗਾ, ਠੀਕ ਹੈ ਨਾ। ਤੂੰ ਚੱਕ ਤੇ ਲਾ। ਹਾਂ, ਜੇ ਕੋਈ ਨਵੀਂ ਮੇਰੀ ਕੋਈ ਗਲਤੀ ਆ, ਕੋਈ ਰਿਕਾਰਡਿੰਗ ਆ ਮੇਰੀ, ਕੁਛ ਵੀ ਆ, ਕੋਈ ਪ੍ਰੂਫ ਲਿਆ, ਠੀਕ ਹੈ, ਬਣਦੀ ਸਜ਼ਾ ਮੇਰੇ ਮੈਨੂੰ ਦਿੱਤੀ ਜਾਵੇ, ਮੈਂ ਮੰਨਣ ਨੂੰ ਤਿਆਰ ਆ। ਕਿਹੜੇ ਪਾਸੇ ਭੱਜਿਆ ਫਿਰਦਾ ਮਨਪ੍ਰੀਤ? ਭੂੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ ਤੈਂ, ਠੀਕ ਆ। ਬਹੁਤ ਵੱਡੀ ਗਲਤੀ ਕਰੀ ਆ ਸਾਡੇ ਨਾਲ ਪੰਗਾ ਲੈ ਕੇ। ਤੈਨੂੰ ਦੁਨੀਆ ਦੇ ਵਿੱਚ ਆਈਂ ਨੰਗਾ ਕਰਕੇ ਲਿਆਵਾਂਗੇ, ਠੀਕ ਹੈ ਨਾ। ਭੱਜ ਕਿੱਧਰ ਨੂੰ ਭੱਜ ਦਾਂਗਾ ਤੂੰ।